ਸ਼ਹੀਦਾਂ ਤੁਹਾਡੀ ਸੋਚ ਤੇ। ਭਾਰਤ ਮਾਤਾ ਕੀ। ਭਗਤ ਸਿੰਘ ਤੇਰੀ ਸੋਚ ਤੇ। ਸ਼ਹੀਦਾਂ ਤੁਹਾਡੀ ਸੋਚ ਤੇ। ਸ਼ਹੀਦਾਂ ਤੁਹਾਡੀ ਸੋਚ ਤੇ। ਭਾਰਤ ਮਾਤਾ ਕੀ। ਭਗਤ ਸਿੰਘ ਤੇਰੀ ਸੋਚ ਤੇ। ਸ਼ਹੀਦਾਂ ਤੁਹਾਡੀ ਸੋਚ ਤੇ। ਭਾਰਤ ਮਾਤਾ ਕੀ। ਵੰਦੇ ਵੰਦੇ ਵੰਦੇ।
ਵੰਦੇ ਮਾਤਰਮ, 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 ਵੰਦੇ।
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਦੇਸ਼ ਦੀ ਆਜ਼ਾਦੀ ਦੇ ਪਚੱਤਰ ਸਾਲ ਪੂਰੀ ਧੂਮ-ਧਾਮ ਨਾਲ ਮਨਾਏ ਜਾ ਰਹੇ ਹੈ, ਜਿਸ ਕਰਕੇ ਪੂਰੇ ਭਾਰਤ ਦੇ ਅੰਦਰ ਆਜ਼ਾਦੀ ਦਾ ਅੰਮ੍ਰਿਤ ਮਹੋਤਸਵ ਮਨਾਇਆ ਜਾ ਰਿਹਾ। ਹਰ ਵਰਗ, ਹਰ ਸਮਾਜ ਆਪਣੇ ਆਪਣੇ ਲੈਵਲ ਦੇ ਉੱਤੇ ਦੇਸ਼ ਦੀ ਆਜ਼ਾਦੀ ਨੂੰ ਮਨਾ ਰਿਹਾ ਹੈ। ਅਸੀਂ ਵੀ ਨੌਜਵਾਨਾਂ ਦੇ ਨਾਲ ਇੱਕ ਤਿਰੰਗਾ ਯਾਤਰਾ ਜੋ ਦਾਤਾਰਪੁਰ ਤੋਂ ਸ਼ੁਰੂ ਕੀਤੀ ਹੈ, ਉਹਨੂੰ ਇੱਥੇ ਮਹਾਰਾਣਾ ਪ੍ਰਤਾਪ ਚੌਂਕ ਤੇ ਉਹਦਾ ਸਮਾਪਨ ਕੀਤਾ ਹੈ। ਇਹ ਦੇਸ਼ ਦੇ ਸ਼ਹੀਦਾਂ ਨੂੰ ਸਮਰਪਿਤ ਔਰ ਆਜ਼ਾਦੀ ਦੇ ਪਚੱਤਰ ਸਾਲ ਜਿਹੜੇ ਹੋਏ ਨੇ, ਉਹਨਾਂ ਨੂੰ ਸਮਰਪਿਤ ਯਾਤਰਾ ਹੈ। ਭਾਜੀ, ਇੱਕ ਬਹੁਤ ਅੱਛਾ ਉਪਰਾਲਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਪਿਛਲੇ ਸਾਲ ਇੱਕ ਕਰੋੜ ਦੇ ਕਰੀਬ ਤਿਰੰਗਾ ਜਿਹੜਾ ਉਹ ਪੰਦਰਾਂ ਅਗਸਤ ਨੂੰ ਵੰਡਿਆ ਗਿਆ ਸੀਗਾ। ਇਸ ਵਾਰ ਜੋ ਟਾਰਗੇਟ ਹੈ, ਉਹ ਲਗਭਗ ਵੀਹ ਕਰੋੜ ਤਿਰੰਗੇ ਵੰਡਣ ਦਾ ਆ ਰਿਹਾ। ਲਗਭਗ ਦੇਸ਼ ਦੇ ਹਰ ਘਰ ਦੇ ਉੱਤੇ, ਹਰ ਦੁਕਾਨ ਦੇ ਉੱਤੇ, ਹਰ ਰੇਹੜੀ ਦੇ ਉੱਤੇ, ਹਰ ਆਟੋ ਦੇ ਉੱਤੇ, ਹਰ ਗੱਡੀ ਦੇ ਉੱਤੇ ਦੇਸ਼ ਦਾ ਤਿਰੰਗਾ ਟਰਾਈ ਕਲਰ, ਜਿਸ ਤਿਰੰਗੇ ਦੇ ਲਈ ਸਾਡੇ ਦੇਸ਼ ਦੇ ਸ਼ਹੀਦਾਂ ਨੇ ਆਪਣੇ ਬਲੀਦਾਨ ਕੀਤੇ ਆ, ਭਗਤ ਸਿੰਘ ਵਰਗੇ, ਰਾਜਗੁਰੂ ਵਰਗੇ, ਸੁਖਦੇਵ ਵਰਗੇ, ਸੁਭਾਸ਼ ਚੰਦਰ ਬੋਸ ਵਰਗੇ ਕ੍ਰਾਂਤੀਕਾਰੀਆਂ ਨੇ, ਵੀਰ ਸਾਵਰਕਰ ਵਰਗੇ ਕ੍ਰਾਂਤੀਕਾਰੀਆਂ ਨੇ ਅੰਗਰੇਜ਼ਾਂ ਕੋਲੋਂ ਲੱਖਾਂ ਯਾਤਨਾਵਾਂ ਸਹੀਆਂ ਨੇ, ਪਰ ਉਹਨਾਂ ਨੇ ਉਹਨਾਂ ਦੀ ਈਨ ਨਹੀਂ ਮੰਨੀ, ਜਿਸ ਕਰਕੇ ਸਾਡਾ ਦੇਸ਼ ਆਜ਼ਾਦ ਹੋਇਆ ਹੈ। ਅਸੀਂ ਘਰ ਘਰ ਤਿਰੰਗਾ ਮੁਹਿੰਮ ਦਾ ਪੂਰਾ ਸਮਰਥਨ ਕਰਦੇ ਹਾਂ ਔਰ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਹਰ ਨੌਜਵਾਨ ਆਪਣੇ ਘਰ ਦੇ ਉੱਤੇ ਤਿਰੰਗਾ ਲਗਾਏ ਔਰ ਨਾਲ ਇਹ ਵੀ ਚਿੰਤਾ ਕਰੇ ਕਿ ਸਾਡੇ ਮੁਹੱਲੇ ਦੇ ਅੰਦਰ, ਸਾਡੇ ਪਿੰਡ ਦੇ ਅੰਦਰ, ਸਾਡੇ ਸ਼ਹਿਰ ਦੇ ਅੰਦਰ ਹਰ ਜਗ੍ਹਾ ਤਿਰੰਗਾ ਲੱਗੇ। ਇਹ ਮੁਹਿੰਮ ਨੂੰ ਆਪਾਂ ਪੂਰਾ ਹੁੰਗਾਰਾ ਦੇਵਾਂਗੇ।